ਹੂੰ।
ਇਹਨੂੰ ਨਾ ਕੁੱਟ-ਕੁੱਟ ਕੇ ਮਾਰੇ, ਦੀਆਂ ਲੱਤਾਂ ਬਾਹਾਂ ਟੁੱਟੀਆਂ ਜੇ।
ਹੂੰ।
ਸਾਨੂੰ ਤੇ ਫੋਨ ਗਿਆ ਸੀ ਤੇ ਸ਼ਹਿਰੋਂ ਆਏ ਸਵੇਰ ਦੇ।
ਹੂੰ।
ਸਾਨੂੰ ਤੇ ਕੋਈ ਪਤਾ ਨਹੀਂ ਵੀ ਕੀ ਇਹ ਬਣਨਾ ਕੀ ਨਹੀਂ। ਇਹ ਕਿਸੇ ਨਖਾਫਣੇ ਨੇ ਮਾਰ ਕੇ ਸੁੱਟਤਾ ਇਹਨੂੰ।
ਰੁਕਿਆ।
ਪਹਿਲਾਂ ਤੁਸੀਂ ਲੰਘੇ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜੀ ਪਈ ਆ, ਮੈਂ ਫਿਰ ਬੈਗ ਮੁੜਿਆ ਕਿੱਲੇ ਤੋਂ ਪਛਾਣ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ।
ਹੂੰ। ਹੂੰ। ਹੂੰ।
ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਫਿਰ
ਸੁਰ ਸਿੰਘ ਪਿੰਡ ਵਿੱਚ ਕਤਲ ਹੋਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਬਾਈ ਸਾਲਾਂ ਨੌਜਵਾਨ ਮਹਾਂਵੀਰ ਸਿੰਘ ਸੁਪੁੱਤਰ ਸਵਿੰਦਰ ਸਿੰਘ, ਜੋ ਕਿ ਇੱਕ ਮਜ਼ਦੂਰ ਦਾ ਪੁੱਤਰ ਹੈ ਅਤੇ ਦਿਹਾੜੀ ਕਰਕੇ ਘਰ ਵਾਪਸ ਪਰਤਦਾ ਹੈ। ਰਾਤ ਦੀ ਰੋਟੀ ਖਾਣ ਤੋਂ ਬਾਅਦ ਸੈਰ ਨੂੰ ਨਿਕਲਦਾ ਹੈ ਅਤੇ ਸਵੇਰ ਤੱਕ ਘਰ ਨਹੀਂ ਪਹੁੰਚਦਾ। ਸਵੇਰੇ ਉਸ ਦੀ ਮ੍ਰਿਤਕ ਦੇਹ ਦਾਣਾ ਮੰਡੀ ਦੇ ਸਾਹਮਣੇ ਅਤੇ ਹਸਪਤਾਲ ਦੇ ਸਾਹਮਣੇ ਤੋਂ ਮਿਲਦੀ ਹੈ। ਪਰਿਵਾਰ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਹੈ ਅਤੇ ਤਫਤੀਸ਼ ਦਰਮਿਆਨ ਕੁਝ ਵੀਡੀਓ ਸਾਹਮਣੇ ਆਉਂਦੀਆਂ ਹਨ, ਜਿਸ ਵਿੱਚ ਪਰਿਵਾਰ ਦਾ ਖਦਸ਼ਾ ਹੈ ਕਿ ਕਿਸੇ ਨੇ ਸਾਡੇ ਬੱਚੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਹੈ।
ਸਰ, ਇਹ ਜਿਹੜਾ ਸਰੀਰ ਮਿਲਿਆ ਵਾ, ਕੀ ਅ, ਤੁਸੀਂ ਦੇਖਿਆ ਆ ਕੇ ਕੀ ਲੱਗ ਰਿਹਾ ਜੀ?
ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਇਨਫੋਰਮੇਸ਼ਨ ਆਈ ਸੀ ਕਿ ਜੋ ਆਹ ਡੈੱਡ ਬੋਡੀ ਆ, ਇਹਦੇ ਪਿੱਠ ਤੇ ਤੇ ਲੱਤਾਂ ਦੇ ਨੀਲ ਦੇ ਨਿਸ਼ਾਨ ਨੇ।
ਜੀ। ਜੀ। ਜੀ।
ਤੇ ਇਸ ਤੋਂ ਇਲਾਵਾ ਬਾਕੀ ਹੁਣ ਇਹਦੀ ਅਗਲੀ ਵਜ੍ਹਾ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਹੈ, ਕਿੱਦਾਂ ਇਹਦੀ ਡੈਥ ਹੋਈ ਹੈ। ਉਹਦੇ ਵਾਸਤੇ ਪੋਸਟਮਾਰਟਮ ਜਿਹੜਾ ਜ਼ਰੂਰ, ਹਾਂ ਹਾਂ ਪੋਸਟਮਾਰਟਮ ਕਰਵਾਵਾਂਗੇ, ਆਫਟਰ then ਜੋ ਵੀ ਕਾਰਵਾਈ ਕਰਾਂਗੇ।
ਅ, ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਸਰ, ਘਰ ਵਾਲਿਆਂ ਵੱਲੋਂ ਜਿਹੜਾ ਉਹ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਕਤਲ ਕੀਤਾ ਗਿਆ, ਉਹ ਇਸ ਤਰ੍ਹਾਂ ਦਾ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਗਿਆ।
ਹੂੰ ਇਹ ਤਾਂ ਜਦੋਂ ਵਜ੍ਹਾ ਸਾਹਮਣੇ ਆ ਗਈ ਨਾ ਮੌਤ ਦੀ, ਆਫਟਰ then ਸਾਰੀ ਕਾਰਵਾਈ ਹੋਏ। ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤਾਂ ਕਤਲ ਹੀ ਦਰਜ ਕਰਾਂਗੇ, ਠੀਕ ਹੈ।
ਚਲੋ, ਧੰਨਵਾਦ ਜੀ, ਧੰਨਵਾਦ। ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜ।
ਇਹ ਜਿਹੜਾ ਵੀਰ ਜੀ ਦੀ ਮ੍ਰਿਤਕ ਹੋਈ ਆ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰੇ ਚਾਚੇ ਦਾ ਮੁੰਡਾ ਵਾ ਜੀ।
ਚਾਚੇ ਦਾ ਮੁੰਡਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਅਸੀਂ ਤੇ ਚਾਹੁੰਦਾ ਇਹੋ ਇਹੋ ਕਹਿਣਾ ਚਾਹੁੰਦੇ ਆ ਕਿ ਇਹਨੂੰ ਕਿਸੇ ਨੇ ਮਾਰਿਆ ਹੈ।
ਵਾਰੀ ਵਾਰੀ। ਹਾਂ।
ਇਹਨੂੰ ਕਿਸੇ ਨੇ ਮਾਰਿਆ, ਸਾਨੂੰ ਇਨਸਾਫ ਚਾਹੀਦਾ।
ਹੂੰ।
ਸਾਡੇ ਤੇ ਚਾਚੇ ਦਾ ਸਹਾਰਾ ਹੀ ਇਹੋ ਹੀ।
ਇਹ ਦੋਵੇਂ ਪਿਓ ਪੁੱਤ ਹੀ ਰਹਿੰਦੇ ਸੀ?
ਹਾਂਜੀ, ਪਿਓ ਪੁੱਤ ਹੀ ਆ।
ਹੂੰ।
ਇਹਨੂੰ ਨਾ ਕੁੱਟ-ਕੁੱਟ ਕੇ ਮਾਰੇ, ਦੀਆਂ ਲੱਤਾਂ ਬਾਹਾਂ ਟੁੱਟੀਆਂ ਜੇ।
ਹੂੰ।
ਸਾਨੂੰ ਤੇ ਫੋਨ ਗਿਆ ਸੀ ਤੇ ਸ਼ਹਿਰੋਂ ਆਏ ਸਵੇਰ ਦੇ।
ਹੂੰ।
ਸਾਨੂੰ ਤੇ ਕੋਈ ਪਤਾ ਨਹੀਂ ਵੀ ਕੀ ਇਹ ਬਣਨਾ ਕੀ ਨਹੀਂ। ਇਹ ਕਿਸੇ ਨਖਾਫਣੇ ਨੇ ਮਾਰ ਕੇ ਸੁੱਟਤਾ ਇਹਨੂੰ।
ਹੂੰ। ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਸਾਡੇ ਚਾਚੇ ਨੂੰ ਇਨਸਾਫ ਮਿਲੇ, ਸਾਡੇ ਭਰਾ ਨੂੰ ਵੀ ਇਨਸਾਫ ਮਿਲੇ।
ਹੂੰ। ਚਲੋ
ਆਏ ਹੋਈ ਮੰਗ ਕਰਦੇ ਆ।
ਬਸ ਠੀਕ। ਹਾਂ, ਕੀ ਨਾਂ ਵੀਰੇ?
ਆਪਣੇ ਵਾਲੇ ਕਰਾਂ। ਗੁਰਸੇਵਕ ਸਿੰਘ ਜੀ।
ਅਹ ਕੀ ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਇਹ ਆਪਣਾ ਚਾਚਾ ਜੀ ਦਾ ਬੇਟਾ ਸੀ, ਬ੍ਰਦਰ ਹੈ ਛੋਟਾ।
ਅਹ ਚਾਚੇ ਦਾ ਪੁੱਤ ਸੀ।
ਹਾਂਜੀ ਹਾਂਜੀ।
ਅਹ ਕੀ ਪੂਰੀ ਕਾਰਵਾਈ ਤੁਸੀਂ ਕਹਿੰਦੇ ਤੁਹਾਨੂੰ ਸਰੀਰ ਲੱਭਾ ਹੈ?
ਕਾਰਵਾਈ ਮੈਂ ਨਾ ਸਵੇਰੇ ਜਦੋਂ ਗਿਆ ਰਿਹਾ ਸੀ, ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਵਾਲੇ ਤੜਕੇ ਤਕਰੀਬਨ ਸਾਢੇ ਕੁ ਛੇ ਵਜੇ।
ਹੂੰ ਹੂੰ ਹੂੰ।
ਤਾਂ ਮੈਂ ਵੇਖਿਆ ਸੜਕ ਤੇ ਜਦੋਂ ਇਹ ਪਿਆ ਸੀ ਤੇ ਮੈਂ ਤਾਂ ਕਿਹਾ ਸ਼ਾਇਦ ਕੋਈ ਵੈਸੇ ਭਈਆ ਭੂਈਆ ਪਿਆ, ਤੇ ਮੈਂ ਤਾਂ ਵੈਸੇ ਰੱਬ ਤਰਸੀ ਰੁ- ਰੁਕਿਆ।
ਪਹਿਲਾਂ ਤੁਸੀਂ ਲੰਘੇ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜੀ ਪਈ ਆ, ਮੈਂ ਫਿਰ ਬੈਗ ਮੁੜਿਆ ਕਿੱਲੇ ਤੋਂ ਪਛਾਣ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ।
ਹੂੰ। ਹੂੰ। ਹੂੰ।
ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਫਿਰ
ਚਲੋ ਕੋਈ ਨਹੀਂ, ਰੋ ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਪਿੰਡ ਦੇ ਵਿੱਚ ਕਿਸੇ ਨਾਲ ਇਹਦਾ ਕੋਈ ਵੈਰ ਵਿਰੋਧ, ਕਿਸੇ ਨਾਲ ਲੜਾਈ ਝਗੜਾ?
ਨਾ ਨਾ, ਕੋਈ ਚੱਕਰ ਹੀ ਨਹੀਂ ਯਾਰ।
ਸ਼ੱਕ ਤੇ ਦਿਸਣ ਨਹੀਂ ਡਿਆ ਸਾਹਮਣੇ ਲੱਤਾਂ ਬਾਹਾਂ ਉਹਦੀਆਂ।
ਹੂੰ
ਬੰਦਾ ਦਿਹਾੜੀ ਦਾ ਪਿਲਾ ਬੰਦਾ, ਨਾ ਕੋਈ ਦਿਹਾੜੀ ਤੋੜਦਾ ਨਾ ਕੁਝ।
ਆ ਵੇਖੋ। ਹਾਂ।
ਹੂੰ ਮਿਹਨਤ ਕਰਕੇ ਖਾਂਦਾ ਸੀ ਆਪਣੀ।
ਹੂੰ ਮਿਹਨਤ ਕਰਦਾ।
ਹੂੰ
ਇਹ ਤੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ। ਹਾਂ, ਮੰਗ ਪ੍ਰਸ਼ਾਸਨ ਨਾ ਇਨਸਾਫ ਕਰਦੇ ਨੇ ਤਾਂ ਜੋ ਵੀ ਹੈਗਾ ਵਾ, ਕਤਲ ਹੋਇਆ ਹੋਇਆ ਤੇ ਸਿੱਧੀ ਸ਼ਰੇਆਮ ਦੀ ਦਾ ਵੀ ਕਤਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਤਲ ਤੇ ਹੈ ਹੀ ਕਤਲ ਆ।
ਹੂੰ ਕੀ ਮੰਗ ਕਰਦੇ ਹੋ? ਹੂੰ ਹੂੰ
ਇੰਚਾਰਜ ਆਇਆ, ਇੰਚਾਰਜ ਗੋਂਗਲੋਂ ਤੋਂ ਮਿੱਟੀ ਝਾੜਦਾ ਸੀ ਇੱਥੋਂ ਵਾਲਾ ਤੇ, ਜਿਵੇਂ ਉਹਨੂੰ ਕੋਈ ਗੱਫਾ ਚੜ ਗਿਆ ਹੋਵੇ ਪਹਿਲਾਂ ਹੀ।
ਹੂੰ ਹੂੰ ਕੀ ਕਿਹਾ ਇੰਚਾਰਜ ਸਾਹਿਬ ਨੇ?
ਇੰਚਾਰਜ ਸਾਹਿਬ ਆਂਦਾ ਜੀ ਇਹਨੂੰ ਤੇ ਸੱਟ ਹੀ ਕੋਈ ਨਹੀਂ ਜੀ, ਇਹ ਤੇ ਹੈ ਹੀ ਨਹੀਂ ਸਕਦਾ, ਇਹ ਅਟੈਕ ਨਾ ਹੋਇਆ ਜੀ, ਇਹ ਨੀਲ ਨੇ ਪੁਰਾਣੇ ਆ।
ਪਹਿਲਾਂ ਹੀ ਨੀਲ ਜਾਂਦਾ ਆਂਦਾ ਪਹਿਲਾਂ ਕੀਤੀਆਂ
ਮੈਂ ਹੀ ਰੋਣ ਡਿਆ ਉਹਨੂੰ ਵੀ ਇਹ ਪੁਰਾ- ਪੁਰਾਣੀ ਸੱਟਾਂ ਨਹੀਂ, ਹੋਣ ਵਾਲੀਆਂ ਸੱਟਾਂ ਵਾ, ਪਰ ਇੰਚਾਰਜ ਇਹ ਗੱਲ ਨੂੰ ਮੰਨਦਾ ਹੀ ਨਹੀਂ।
ਹੂੰ
ਬਾਅਦ ਚ ਆਂਦਾ ਅਟੈਕ ਹੋ ਗਿਆ।
ਜ- ਜਦੋਂ ਹੁਣ ਵੀਡੀਓ, ਜਦੋਂ ਬਾਹਰ ਦੀ ਵੀਡੀਓ ਵਿਖਾਈ ਆ, ਹੁਣ ਥੋੜਾ ਜਿਹਾ ਠਿੰਬਰਿਆ ਤੇ ਹੁਣ ਥੋੜਾ ਭੱਜਾ ਫਿਰਦਾ, ਪਰ ਨਹੀਂ ਅਜੇ ਵੀ ਉਹ ਜਾਪਦਾ ਹੈ ਕਿ ਅਜੇ ਵੀ ਉਧਰੋਂ ਮਾਲ ਗੱਫਾ ਚਾੜਨ ਨੂੰ ਫਿਰਦਾ, ਕੰਮ ਕੋਈ ਨਹੀਂ ਕਰੂਗਾ ਸਰਕਾਰ ਵਾਲਾ।
ਹੁਣ ਵੀਡੀਓ ਜਿਹੜੀ ਇਹ ਕੋਈ ਕੁੱਟਮਾਰ ਦੀ ਵੀਡੀਓ? ਹੂੰ ਚਲੋ ਠੀਕ
ਹਾਂਜੀ,
ਪ- ਪ- ਉੱਚ ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ ਤੁਸੀਂ?
ਉੱਚ ਅਧਿਕਾਰੀਆਂ ਕੋਈ ਇਹੀ ਹੈ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ, ਨਹੀਂ ਤੇ ਫਿਰ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜਥੇਬੰਦੀਆਂ ਆਉਣਗੀਆਂ, ਧਰਨਾ ਲਾਵਾਂਗੇ।
ਹਾਂ।
ਠੀਕ।